ਮੁੱਖ ਮੰਤਰੀ ਦੇ ਬਿਮਾਰ ਹੋਣ ਕਾਰਨ
ਹੂੰ
ਕੈਬਨਿਟ ਦੀ ਮੀਟਿੰਗ ਨੂੰ ਰੱਦ ਕਰਨਾ ਕੋਈ ਤੁਕ ਨਹੀਂ ਬਣਦੀ।
ਹੂੰ ਜੀ
ਇਸ ਇਸ ਤਰ੍ਹਾਂ ਜਿਸ ਤਰ੍ਹਾਂ ਦੇ ਸਮੇਂ ਦੇ ਵਿੱਚੋਂ ਪੰਜਾਬ ਲੰਘ ਰਿਹਾ, ਇਹ ਪੰਜਾਬ ਦੇ ਖਿਲਾਫ ਇੱਕ ਸਾਜ਼ਿਸ਼ ਹੈ। ਮੈਨੂੰ ਥੋੜਾ ਜਿਹਾ ਲੱਗ ਉਹਨਾਂ ਦਾ ਬਿਆਨ ਜਿਹੜਾ ਸੀ ਉਹ ਅਟਪਟਾ ਜਿਹਾ ਲੱਗਿਆ
ਹੂੰ
ਕਿ ਇਸ ਤਰ੍ਹਾਂ ਨਹੀਂ ਹੁੰਦਾ ਵੀ ਸਾਜ਼ਿਸ਼ ਹੈ ਜੀ, ਪੰਜਾਬ ਨੂੰ ਡੁਬੋਤਾ ਜੀ, ਉਹ ਕਰਤਾ ਜੀ। ਪਰ ਜਦੋਂ bbmb ਦੀ ਮੈਂ ਸਟੇਟਮੈਂਟ ਸੁਣਦਾ ਜਾਂ bbmb ਵੱਲੋਂ ਜਿਹੜਾ ਡਾਟਾ ਦਿੱਤਾ ਗਿਆ ਉਹਨੂੰ ਮੈਂ ਦੇਖਦਾ ਤੇ ਮੈਨੂੰ ਲੱਗਦਾ ਕਿ ਸਾਰਾ ਸਾਰੇ ਜਿਵੇਂ ਰਲੇ ਹੁੰਦੇ ਆਪਸ ਵਿੱਚ।
ਹੂੰ ਵੀ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੁੱਖ ਕਾਰਨ ਹੈ ਇਲੀਗਲ ਮਾਈਨਿੰਗ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਪੰਜਾਬ ਦੇ ਵਿੱਚ ਸਿਰਫ ਇਲੀਗਲ ਮਾਈਨਿੰਗ ਕਰਕੇ ਇਹ ਹੜ੍ਹ ਆਏ ਨੇ ਕਿ ਇਹਦੇ ਵਿੱਚ bbmb ਦੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਹੋ?
ਅਫਗਾਨਿਸਤਾਨ ਦੇ ਵਿੱਚ ਤੁਸੀਂ ਦੇਖੋ ਬਹੁਤ ਵੱਡੀ ਉੱਥੇ ਘਟਨਾ ਵਾਪਰੀ, ਅਰਥਕੁਏਕ ਆਇਆ ਤਾਂ ਹੈ ਨਾ, ਉੱਥੇ ਕਾਫੀ ਲੋਕ ਮਰੇ।
ਹੂੰ ਅਰਥਕੁਏਕ ਜੀ। ਹੂੰ
ਮੋਦੀ ਸਾਹਿਬ ਨੇ ਤੁਰੰਤ ਟਵੀਟ ਕੀਤਾ ਕਿ ਸਾਨੂੰ ਇਸ ਗੱਲ ਦਾ ਅਫਸੋਸ ਹੈ ਤੇ ਅਸੀਂ ਉੱਥੇ ਜਿਹੜਾ ਹੈ ਰਾਹਤ ਸਮੱਗਰੀ ਭੇਜ ਰਹੇ ਹਾਂ।
ਜੀ ਭੇਜ ਰਹੇ।
ਉਦੋਂ ਕਿੰਨੀ ਦੇਰ ਪਹਿਲਾਂ ਪੰਜਾਬ ਦੇ ਵਿੱਚ ਫਲੱਡ ਸੀਗਾ, ਪੰਜਾਬ ਦੀ ਬੀਜੇਪੀ ਲੀਡਰਸ਼ਿਪ ਸੁੱਤੀ ਪਈ ਸੀ ਤੇ ਮੁੱਖ ਮੰਤਰੀ ਅੱਗੋਂ ਜਿਸ ਤਰ੍ਹਾਂ ਦੀ ਸਟੇਟਮੈਂਟ ਦੇ ਰਹੇ ਆ, ਇੱਕ ਨੈਸ਼ਨਲ ਟੀਵੀ ਚੈਨਲ ਤੇ ਬੋਲ ਰਹੇ ਸੀਗੇ ਜੀ, ਜਦੋਂ ਤੱਕ ਜਿਹੜਾ ਹੈ ਇਹ ਆਫਤ ਆ ਗਈ ਜੀ, ਕੀ ਕਰ ਸਕਦੇ ਆ ਜੀ, ਇਹ ਜਿਹੜਾ ਹੈ ਜਦੋਂ ਤੱਕ ਪਾਣੀ ਸੁੱਕਦਾ ਨਹੀਂ ਅਸੀਂ ਕਿਵੇਂ ਅੰਦਾਜ਼ਾ ਲਾ ਦਈਏ ਜੀ, ਕਿਵੇਂ।
ਬਿਲਕੁਲ ਬਿਲਕੁਲ। ਹੂੰ ਜੀ
ਮੈਂ ਕਹਿੰਦਾ ਲੱਖ ਲਾਹਨਤ ਹੈ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਪੰਜਾਬ ਦੇ ਚਲੰਤ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸੋ ਲਾਲੀ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਇਹ ਸ਼ੁਕਰੀਆ।
ਸਰ, ਸਭ ਤੋਂ ਪਹਿਲਾਂ ਮੇਰਾ ਕੁਐਸਚਨ ਤੁਹਾਨੂੰ ਇਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwantmaan ਦੀ ਹੈਲਥ ਹੈ ਜਿਹੜਾ ਲਗਾਤਾਰ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਹਿਲਾਂ ਵੀ ਜਦੋਂ ਜਦੋਂ ਉਹਨਾਂ ਦੀ ਸਮੇਂ-ਸਮੇਂ ਤੇ ਜਿਹੜੀ ਹੈਲਥ ਹੈ ਖਰਾਬ ਹੁੰਦੀ ਹੈ ਤਾਂ ਉਹਨੂੰ ਸਿਆਸਤ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਗੁਰਪਿਆਰ, ਦੋ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਿਹਤ ਜਿਹੜੀ ਹੈ ਉਹ ਕਿਉਂਕਿ ਉਹਨਾਂ ਦੇ ਖਾਣ ਪੀਣ ਦਾ ਜਿਹੜਾ ਸਟਾਈਲ ਹੈ ਉਹਦੇ ਨਾਲ ਜੁੜੀ ਰਹਿੰਦੀ ਹੈ।
ਜੀ। ਹੂੰ
ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਹੋਇਆ ਕਿ ਉਹਨਾਂ ਨੂੰ ਹਸਪੀਟਲਾਈਜ਼ ਕਰਨਾ ਪਿਆ।
ਹੂੰ ਜੀ।
ਸੋ ਸਭ ਤੋਂ ਪਹਿਲਾਂ ਤਾਂ ਸਾਡੀ ਇਹ ਦੁਆ ਹੈ ਕਿ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਹੈ ਤੇ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਕੰਮ ਦੇ ਉੱਤੇ ਵਾਪਸ ਆਉਣ, ਕਿਉਂਕਿ ਇਸ ਵੇਲੇ ਪੰਜਾਬ ਜਿਸ ਹਾਲਤ ਦੇ ਵਿੱਚੋਂ ਲੰਘ ਰਿਹਾ, ਜਿਸ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ, ਉਹਦੇ ਵਿੱਚ ਉਹਨਾਂ ਦਾ ਉਹਨਾਂ ਦੀ ਰੋਲ, ਉਹਨਾਂ ਦਾ ਭੂਮਿਕਾ ਜਿਹੜੀ ਹੈ ਉਹ ਬਹੁਤ ਅਹਿਮ ਹੈ।
ਹੂੰ ਜੀ। ਹੂੰ ਹੂੰ ਜੀ।
ਸੋ ਸਮੱਸਿਆ ਇਹ ਨਹੀਂ ਕਿ ਮੁੱਖ ਮੰਤਰੀ ਜੀ ਬਿਮਾਰ ਹੋ ਗਏ, ਸਮੱਸਿਆ ਇਹ ਹੈ ਕਿ ਮੁੱਖ ਮੰਤਰੀ ਦੀ ਸਿਹਤ ਦੀ ਖਬਰ ਨੂੰ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਤੇ ਸਰਕਾਰੀ ਤੰਤਰ ਨੇ ਛੁਪਾਇਆ ਜਾਂ ਸੂਬੇ ਦੇ ਲੋਕਾਂ ਨੂੰ ਉਸ ਤੋਂ ਅਣਜਾਣ ਰੱਖਿਆ, ਉਸ ਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਉਸ ਨੂੰ ਉਸ ਨੂੰ ਲੈ ਕੇ ਜਿਹੜੀ ਹੈ ਸਮੱਸਿਆ ਮੈਨੂੰ ਲੱਗਦੀ ਹੈ, ਨਜ਼ਰ ਆਉਂਦੀ ਹੈ ਕਿ ਸੂਬੇ ਦੇ ਮੁੱਖ ਮੰਤਰੀ ਨੇ ਜੇ ਉਹ ਬਿਮਾਰ ਨੇ ਤਾਂ ਤੁਰੰਤ ਉਹਨਾਂ ਨੂੰ ਜੋ ਜੋ ਵੀ ਉਹਨਾਂ ਦਾ ਟ੍ਰੀਟਮੈਂਟ ਚੱਲਦਾ, ਉਹਦੇ ਬਾਰੇ ਹੈਲਥ ਬੁਲੇਟਿਨ ਜਿਹੜਾ ਹੈ ਉਹ ਜਾਰੀ ਹੋਣਾ ਚਾਹੀਦਾ ਸੀ।
ਹੂੰ ਹੂੰ ਜੀ। ਹੂੰ ਜੀ। ਹੂੰ। ਬਿਲਕੁਲ।
ਜਦੋਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਪੋਲੀਟੀਕਲ ਲੀਡਰਸ ਨੇ ਇਹਦੇ ਉੱਤੇ ਬੋਲਣਾ ਸ਼ੁਰੂ ਕੀਤਾ, ਤਾਂ ਜਾ ਕੇ ਜਿਹੜਾ ਹੈ ਕਿਹਾ ਗਿਆ ਜੀ ਉਹ ਉਹਨਾਂ ਨੂੰ ਫੋਰਟਿਸ ਦੇ ਵਿੱਚ ਲਿਜਾਇਆ ਗਿਆ ਤੇ ਦੇਰ ਰਾਤ ਫਿਰ ਜਿਹੜਾ ਹੈ ਉਹਨਾਂ ਦਾ ਹੈਲਥ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੀ ਹਾਲਤ ਹੁਣ ਠੀਕ ਹੈ, ਉਹ ਇੰਪਰੂਵ ਕਰ ਰਹੇ ਨੇ।
ਹੂੰ। ਜੀ ਬਿਲਕੁਲ। ਹੂੰ। ਜੀ।
ਤੇ ਦੂਜੇ ਪਾਸੇ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ, ਉਦੋਂ ਮੀਡੀਆ ਦੇ ਵਿੱਚ, ਪੋਲੀਟੀਕਲ ਸਰਕਲਸ ਦੇ ਵਿੱਚ ਇਹ ਵੀ ਖਬਰ ਆ ਰਹੀ ਸੀ ਕਿ ਇਹ ਕਹਾਣੀ ਜਿਹੜੀ ਹੈ ਇਹ ਸੱਤ ਮਹੀਨੇ ਪਹਿਲਾਂ ਪੁਰਾਣੀ ਜਿਸ ਤਰ੍ਹਾਂ ਦੀ ਕਹਾਣੀ ਸੀ, ਇਹ ਉਸ ਦੇ ਨਾਲ ਹੀ ਜੁੜਦੀ ਹੈ, ਜਦੋਂ ਕਿ ਕਿਹਾ ਗਿਆ ਸੀਗਾ ਕਿ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਜੀ Bhagwantmaan ਜੀ ਬਿਮਾਰ ਹੋ ਗਏ ਤੇ ਉਹਨਾਂ ਨੂੰ ਪਾਰਟੀ ਦੇ ਇੱਕ ਐਮਪੀ ਜਿਹੜੇ ਨੇ ਉਹ ਮਿਲਣ ਜਾਂਦੇ ਨੇ ਤੇ ਉਹ ਬਾਹਰ ਆ ਕੇ ਕਹਿੰਦੇ ਨੇ ਸਿਹਤ ਠੀਕ ਹੋ ਗਈ ਉਹਨਾਂ ਦੀ।
ਹੂੰ। ਓਕੇ। ਹੂੰ। ਜੀ। ਹੂੰ। ਬਿਲਕੁਲ। ਹੂੰ। ਹੂੰ। ਜੀ। ਜੀ।
ਸੋ ਉਹਨਾਂ ਨੂੰ ਕਹਿਣ ਦਾ ਮਤਲਬ ਹੈ ਕਿ ਕੋਈ ਚੇਂਜ ਨਹੀਂ ਹੋ ਰਿਹਾ ਤੇ ਉਹ ਇਸੇ ਤਰ੍ਹਾਂ ਮਤਲਬ ਚੱਲਦਾ ਰਿਹਾ।
ਹੂੰ। ਜੀ।
ਤੇ ਉਸੇ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈ ਉਹ ਆਈ ਸੀ ਤੇ ਪਠਾਨ ਮਾਜਰੇ ਜਿਹੜੇ ਪਠਾਨ ਮਾਜਰਾ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦਾ ਜੋ ਕਾਂਡ ਹੋਇਆ ਹੈ, ਉਹਨਾਂ ਦਾ ਜੋ ਇਸ਼ੂ ਹੋਇਆ, ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਤੇ ਪਰਚਾ ਹੋਇਆ, ਉਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਉਹ ਫਰਾਰ ਹੋ ਗਏ।
ਹੂੰ। ਜੀ। ਹੂੰ। ਜੀ। ਬਿਲਕੁਲ।
ਸੋ ਇਹ ਜਦੋਂ ਸੱਤ ਮਹੀਨੇ ਪਹਿਲਾਂ ਮੁੱਖ ਮੰਤਰੀ ਸਾਹਿਬ ਬਿਮਾਰ ਹੋਏ ਸੀ, ਪੋਲੀਟੀਕਲ ਸਰਕਲਸ ਦੇ ਵਿੱਚ ਉਹਨਾਂ ਨੂੰ ਬਦਲੇ ਜਾਣ ਦੀਆਂ ਗੱਲਾਂ ਚੱਲ ਰਹੀਆਂ ਸੀ, ਉਦੋਂ ਵੀ ਪਠਾਨ ਮਾਜਰਾ ਸਾਹਿਬ ਰੂਪੋਸ਼ ਹੋਏ ਸੀਗੇ।
ਹੂੰ। ਜੀ। ਹੂੰ। ਬਿਲਕੁਲ।
ਸੋ ਪੋਲੀਟੀਕਲ ਸਰਕਲਸ ਦੇ ਵਿੱਚ ਜਾਂ ਮੀਡੀਆ ਸਰਕਲਸ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਦਿੱਲੀ ਜਿਹੜੀ ਨੇ, ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਮੁੱਖ ਮੰਤਰੀ ਨੂੰ ਸ਼ਾਇਦ ਬਦਲਣਾ ਚਾਹੁੰਦੀ ਹੈ।
ਹੂੰ। ਹੂੰ। ਜੀ।
ਤੇ ਪਠਾਨ ਮਾਜਰਾ ਕਿਉਂਕਿ ਉਹਨਾਂ ਦੀ ਵਾਈਫ ਦੇ ਡਾਕਟਰ ਗੁਰਪ੍ਰੀਤ ਦੇ ਰਿਸ਼ਤੇਦਾਰ ਨੇ ਤੇ ਉਹਨਾਂ ਦੇ ਖਾਸਮ ਖਾਸ ਸਮਝੇ ਜਾਂਦੇ ਨੇ, ਤੋਂ ਕਿਹਾ ਜਾਂਦਾ ਹੈ ਕਿ ਜਿਹੜੀ ਮੁੱਖ ਮੰਤਰੀ ਦੀ ਇੱਕ ਲੌਬਿੰਗ ਹੈ ਉਹਦੇ ਵਾਸਤੇ ਉਹਦੇ 'ਚ ਉਹਨਾਂ ਦਾ ਅਹਿਮ ਰੋਲ ਹੈ।
ਹੂੰ। ਫੁੱਫੜ ਜੀ ਨੇ। ਜੀ। ਬਿਲਕੁਲ। ਹੂੰ। ਅ ਜੀ।
ਸੋ ਇਸ ਕਰਕੇ ਪਠਾਨ ਮਾਜਰਾ ਦਾ ਇਹ ਸਾਰਾ ਕੁਝ ਹੋਇਆ, ਕਾਂਡ ਹੋਇਆ, ਤੇ ਮੁੱਖ ਮੰਤਰੀ ਜੀ ਨੇ ਉਹੀ ਆਪਣਾ ਪੁਰਾਣਾ ਸਟਾਈਲ ਜਿਹੜਾ ਬਿਮਾਰ ਹੋ ਕੇ ਆਪਣਾ ਰੋਸਾ ਜ਼ਾਹਰ ਕਰਨ ਦੀ ਗੱਲ ਕੀਤੀ।
ਹੂੰ। ਹੂੰ। ਜੀ। ਜੀ।
ਤੇ ਹੁਣ ਸਿਸੋਦੀਆ ਜੀ ਅੱਜ ਸਵੇਰੇ ਉਹਨਾਂ ਨੂੰ ਮਿਲ ਕੇ ਆਏ ਤੇ ਉਹਨਾਂ ਨੇ ਵੀ ਉਸੇ ਤਰ੍ਹਾਂ ਦੀ ਜਿਹੜੀ ਇਬਾਰਤ ਹੈ ਉਹ ਦੱਸੀ ਹੈ ਕਿ ਮੁੱਖ ਮੰਤਰੀ ਜੀ ਦੀ ਸਿਹਤ ਜਿਹੜੀ ਹੈ ਉਹ ਠੀਕ ਹੋ ਗਈ ਹੈ, ਉਹ ਇੰਪਰੂਵ ਕਰ ਰਹੇ ਨੇ ਤੇ ਉਹ ਜਲਦੀ ਹੀ ਕੰਮ ਤੇ ਆ ਜਾਣਗੇ।
ਹੂੰ। ਹੂੰ। ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਹਰਪਾਲ ਸਿੰਘ ਚੀਮਾ ਹੋਣਾ ਦੀ ਵੀ ਸਟੇਟਮੈਂਟ ਆਈ ਹੈ ਕਿ ਉਹ ਜਿਹੜੀ ਹੈ ਜਲਦੀ ਆ ਜਾਣਗੇ।
ਜੀ।
ਸੋ ਮੁੱਖ ਮੰਤਰੀ ਦੀ ਸਿਹਤ ਖਰਾਬ ਹੋਣਾ ਉਸ ਦੇ ਬਾਰੇ ਇਨਫੋਰਮੇਸ਼ਨ ਲੋਕਾਂ ਨੂੰ ਸਹੀ ਤਰੀਕੇ ਨਾਲ ਨਾ ਦਿੱਤੇ ਜਾਣਾ, ਇਹ ਇੱਕ ਸਮੱਸਿਆ ਬਣੀ।
ਹੂੰ। ਹੂੰ ਜੀ।
ਇਹਦੇ ਦੌਰਾਨ ਹੀ ਜਿਹੜੀਆਂ ਪੋਲੀਟੀਕਲ ਜਿਹੜੀਆਂ ਚਰਚਾਵਾਂ ਹੈ ਜਾਂ ਪੋਲੀਟੀਕਲ ਅਫਵਾਹਾਂ ਜਿਹੜੀਆਂ ਨੇ ਉਹ ਚੱਲੀਆਂ।
ਹੂੰ
ਇਹਦੇ ਬਾਰੇ ਪਾਰਟੀ ਜਾਂ ਸਰਕਾਰ ਕੋਈ ਸਪਸ਼ਟੀਕਰਨ ਦਿੰਦੀ ਹੈ ਜਾਂ ਨਹੀਂ, ਇਹ ਕਹਿਣਾ ਮੁਸ਼ਕਲ ਹੈ।
ਜੀ ਬਿਲਕੁਲ। ਅੱਛਾ ਲਾਲੀ ਜੀ, ਮੌਜੂਦਾ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ ਹੜ੍ਹਾਂ ਦੀ ਮਾਰ ਦੇ ਹੇਠ ਹੈ, ਵਿਰੋਧੀਆਂ ਪਾਰਟੀਆਂ ਵੱਲੋਂ ਲਗਾਤਾਰ ਭਗਵੰਤ ਮਾਨ ਸਰਕਾਰ ਤੇ ਤੇ ਭਗਵੰਤ ਮਾਨ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ।
ਹੂੰ ਹੂੰ
ਉਹਨਾਂ ਦਾ ਕਹਿਣਾ ਇਹ ਹੈ ਕਿ ਜੇ ਭਗਵੰਤ ਮਾਨ ਤਾਂ ਬਿਮਾਰ ਹੋਏ ਨੇ ਵੀ ਉਹ ਮੌਜੂਦਾ ਸਥਿਤੀ ਜਿਹੜੀ ਪੰਜਾਬ ਦੀ ਬਣੀ ਹੋਈ ਹੈ ਉਹਨੂੰ ਝੱਲ ਨਹੀਂ ਸਕੇ, ਤਾਂ ਕਰਕੇ ਉਹਨਾਂ ਦੇ ਹਾਲਾਤ ਨੇ ਉਹ ਗੰਭੀਰ ਹੋ ਗਏ।
ਦੇਖੋ, ਮੁੱਖ ਮੰਤਰੀ ਆਮ ਆਪਣੇ ਭਾਸ਼ਣਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਕਿ ਉਹ ਥੱਲੇ ਜਿਹੜਾ ਹੈ ਹੌਦੀ ਦੇ ਵਿੱਚ ਜਾ ਕੇ ਬਰੋਜਾ ਲਾਉਂਦੇ ਸੀ ਪੱਖਿਆਂ ਨੂੰ, ਠੀਕ ਹੈ ਜੀ, ਪੈਦਲ ਸਕੂਲ ਜਾਂਦੇ ਸੀ।
ਹੂੰ ਜੀ। ਹੂੰ ਬਿਲਕੁਲ।
ਸੋ ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਦੀ ਸਿਹਤ ਇਸ ਕਰਕੇ ਖਰਾਬ ਹੋ ਗਈ ਕਿ ਉਹ ਦੋ ਚਾਰ ਦਿਨ ਗੱਡੀ 'ਚ ਘੁੰਮ ਲਏ, ਕਿਉਂਕਿ ਉਹਨਾਂ ਨੇ ਕਹਿੰਦੇ ਵੀ ਹੈਲੀਕਾਪਟਰ ਆਪਣਾ ਜਿਹੜਾ ਸੀ ਉਹ ਉਹ ਜਿਹੜੀ ਹੈ ਸਰਵਿਸ ਵਾਸਤੇ ਦੇ ਦਿੱਤਾ ਸੀ, ਰਾਹਤ ਕਾਰਜ ਰੈਸਕਿਊ ਆਪਰੇਸ਼ਨਸ ਵਾਸਤੇ ਦੇ ਦਿੱਤਾ ਸੀਗਾ।
ਹੂੰ ਹੂੰ ਦੇਤਾ ਸੀ, ਬਿਲਕੁਲ। ਹੂੰ ਜੀ।
ਸੋ ਮੈਨੂੰ ਇਸ ਗੱਲ 'ਚ ਬਹੁਤੀ ਜਿਹੜੀ ਸੱਚਾਈ ਨਹੀਂ ਲੱਗਦੀ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਪੰਜਾਬ ਸਰਕਾਰ ਦਾ ਗਰਾਊਂਡ ਦੇ ਉੱਤੇ ਜਿਸ ਤਰ੍ਹਾਂ ਦਾ ਇੰਪ੍ਰੈਸ਼ਨ ਹੈ ਜਾਂ ਜਿਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ, ਉਸ ਨੂੰ ਲੈ ਕੇ ਸਰਕਾਰ ਨੂੰ ਕਾਫੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ।
ਹੂੰ ਜੀ। ਹੂੰ
ਈਵਨ ਮੁੱਖ ਮੰਤਰੀ ਨੇ ਜਿਸ ਤਰ੍ਹਾਂ ਸਾਰੇ ਆਪਰੇਸ਼ਨ ਨੂੰ ਟਰੀਟ ਕੀਤਾ, ਮੁੱਖ ਮੰਤਰੀ ਦਾ ਪਰਸਨਲ ਤੌਰ ਤੇ ਉਹਨਾਂ ਦਾ ਪਹਿਲਾਂ ਹੈਲੀਕਾਪਟਰ ਜਿਹੜਾ ਹੈ ਉਹ ਰੈਸਕਿਊ ਆਪਰੇਸ਼ਨ ਵਾਸਤੇ ਦੇਣਾ, ਭਾਵੇਂ ਉਹਨਾਂ ਦੀ ਭਾਵਨਾ ਚੰਗੀ ਰਹੀ ਹੋਵੇ, ਪਰ ਉਸ ਦੀਆਂ ਵੀਡੀਓਜ਼ ਜਿਸ ਤਰ੍ਹਾਂ ਦੀਆਂ ਆਈਆਂ ਕਿ ਉਹ ਜਿਹੜੇ ਪੈਕੇਟਸ ਹੈਗੇ ਆ ਉਹ ਛੱਤਾਂ ਦੇ ਉੱਤੇ ਸੁੱਟਣ ਸੁੱਟਣ ਦੀ ਬਜਾਏ ਉਹ ਤਾਂ ਪਾਣੀ 'ਚ ਡਿੱਗ ਰਹੇ ਸੀਗੇ, ਪਰ ਜਿਹੜੀਆਂ ਲੋਕਾਂ ਨੇ ਉੱਥੇ ਤਰਪਾਲਾਂ ਲਾਈਆਂ ਹੋਈਆਂ ਸੀ, ਆਪਣਾ ਟੈਂਪਰੇਰੀ ਰੈਣ ਬਸੇਰਾ ਛੱਤਾਂ ਤੇ ਬਣਾਇਆ ਸੀ, ਉਸ ਨੂੰ ਵੀ ਜਿਹੜਾ ਹੈ ਉਡਾ ਦਿੱਤਾ।
ਜੀ। ਹੂੰ ਜੀ ਬਿਲਕੁਲ। ਹੂੰ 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 ਜੀ ਬਿਲਕੁਲ। ਜੀ।
ਇਸੇ ਤਰ੍ਹਾਂ ਮੁੱਖ ਮੰਤਰੀ ਦੀ ਜਿਹੜੀ ਦੂਜੀ ਫੇਰੀ ਹੈ, ਜਿਹੜੀ ਜਦੋਂ ਉਹ ਫਿਰੋਜ਼ਪੁਰ ਏਰੀਏ ਦੇ ਵਿੱਚ ਘੁੰਮਣ ਜਿਹੜਾ ਹੈ ਗਏ, ਉੱਥੇ ਉਹ ਜਿਸ ਤਰ੍ਹਾਂ ਜਿਹੜੀ ਕਲਿੱਪ ਵਾਲੀ ਬੀਬੀ ਜਿਹੜੀ ਉਹਨਾਂ ਦੀ ਪਾਰਟੀ ਦੀ ਪਾਰਟੀ ਦੀ ਜਿਹੜੀ ਵਰਕਰ ਹੈ, ਉਹਨੂੰ ਹੀ ਜਿਹੜਾ ਹੈ ਹੱਕ ਕਰਕੇ ਉਹ ਉਹਨਾਂ ਨੇ ਇਮੋਸ਼ਨਲ ਹੋਣ ਦੀ ਗੱਲ ਕੀਤੀ, ਤੇ ਉਹ ਵੀ ਜਿਹੜੀ ਵੀਡੀਓ ਹੈ ਉਹ ਸਾਹਮਣੇ ਆ ਗਈ।
ਹੂੰ ਬਿਲਕੁਲ। ਹੂੰ ਉਹਨੂੰ ਲੈ ਕੇ ਵੀ ਟਰੋਲ ਕੀਤਾ ਗਿਆ। ਜੀ। ਬਿਲਕੁਲ। ਉਸ ਨੂੰ ਲੈ ਕੇ ਵੀ ਟਰੋਲ ਹੋਏ।
ਇਸੇ ਬਿਲਕੁਲ ਇਸੇ ਤਰ੍ਹਾਂ ਉਹਨਾਂ ਨੇ ਖਾਣਾ ਖਾਣ ਲੱਗੇ, ਖਾਣਾ ਖਾਣ ਵਾਸਤੇ ਬਾਕੀ ਸਾਰੇ ਖੜੇ ਆ ਤੇ ਇਕੱਲੇ ਮੁੱਖ ਮੰਤਰੀ ਸਾਹਿਬ ਨੂੰ ਭੁੱਖ ਲੱਗੀ, ਉਹਨਾਂ ਦੇ ਹੱਥ ਦੇ ਉੱਤੇ ਰੋਟੀ ਦਿੱਤੀ ਗਈ, ਫੋਟੋ ਖਿੱਚੀ ਗਈ ਤੇ ਤੁਰੰਤ ਜਿਹੜੀ ਹੈ ਉਹ ਰੋਟੀ ਵਾਪਸ ਕਰ ਦਿੱਤੀ ਗਈ।
ਹੂੰ ਹੂੰ ਜੀ। ਹੂੰ ਜੀ।
ਇਹ ਵੀ ਵੀਡੀਓ ਜਿਹੜੀ ਹੈ ਲੋਕਾਂ ਸਾਹਮਣੇ ਆਈ ਗਈ।
ਹੂੰ
ਔਰ ਇਕੱਲੀ ਇਹੀ ਗੱਲ ਨਹੀਂ ਕਿ ਉਸੇ ਦਿਨ ਅਜਿਹੀਆਂ ਮੀਡੀਆ ਰਿਪੋਰਟਾਂ ਆਈਆਂ ਕਿ ਲੁਧਿਆਣੇ ਦੇ ਵਿੱਚ ਉਹ ਇੱਕ ਲਗਜ਼ਰੀ ਹੋਟਲ ਦੇ ਵਿੱਚ ਰੁਕਦੇ ਆ ਤੇ ਉੱਥੇ ਆਪਣੇ ਜਿਹੜਾ ਹੈ ਰਾਤ ਦਾ ਖਾਣਾ ਖਾਂਦੇ ਆ।
ਹੂੰ ਜੀ। ਜੀ।
ਸੋ ਇਹ ਇੱਕ ਜਿਸ ਤਰ੍ਹਾਂ ਦਾ ਮੁੱਖ ਮੰਤਰੀ ਦੇ ਖਿਲਾਫ ਜਾਂ ਮੁੱਖ ਮੰਤਰੀ ਦੇ ਦੇ ਐਕਸ਼ਨਸ ਦਾ ਲੋਕਾਂ ਦੇ ਵਿੱਚ ਪ੍ਰਭਾਵ ਗਿਆ, ਉਹ ਪਾਰਟੀ ਨੂੰ ਉਸਨੇ ਬੁਰਾ ਅਸਰ ਪਾਇਆ।
ਹੂੰ ਜੀ।
ਦੂਜੀ ਇਸ ਦੇ ਨਾਲ ਗੱਲ ਜੁੜੀ ਹੋਈ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੰਤਰੀ ਨੇ ਜਾਂ ਸਰਕਾਰੀ ਲੈਵਲ ਤੇ ਘੁੰਮੀ ਜਾ ਰਹੇ ਨੇ।
ਹੂੰ ਜੀ।
ਛੋਟੀ ਜਿਹੀ ਇੱਕ ਐਗਜ਼ਾਮਪਲ ਮੈਂ ਦਿੰਨਾ ਕਿ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਜਿਹੜੇ ਅਨੰਦਪੁਰ ਸਾਹਿਬ ਹਲਕੇ ਤੋਂ ਵਿਧਾਇਕ ਵੀ ਨੇ, ਉਹ ਬੋਰੀਆਂ ਭਰ ਰਹੇ ਨੇ ਤੇ ਉਹਦੇ ਵੀਡੀਓ ਜਿਹੜਾ ਉਹਨਾਂ ਦਾ ਪੂਰਾ ਜਿਹੜਾ ਉਹਨਾਂ ਦੀ ਟੀਮ ਹੈ, ਉਹ ਵੀਡੀਓ ਨੂੰ, ਫੋਟੋਜ਼ ਨੂੰ ਵਾਇਰਲ ਕਰ ਰਹੇ ਨੇ ਕਿ ਦੇਖੋ ਜੀ ਮੁੱਖ ਜਿਹੜੇ ਮੰਤਰੀ ਸਾਹਿਬ ਕਿੰਨੀ ਸ਼ਿੱਦਤ ਦੇ ਨਾਲ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ।
ਜੀ। ਹੂੰ ਜੀ। ਹੂੰ ਹੂੰ ਵਾਇਰਲ ਕਰ ਫੋਟੋ ਸੈਸ਼ਨ ਚੱਲ ਰਿਹਾ ਹੈ। ਜੀ।
ਸੋ ਮੈਨੂੰ ਇਹ ਲੱਗਦਾ ਪਰਸਨਲੀ ਕਿ ਇਹ ਚੰਗੀ ਗੱਲ ਹੈ ਕਿ ਇੱਕ ਇੰਪ੍ਰੈਸ਼ਨ ਦੇਣਾ, ਤੁਸੀਂ ਗਰਾਊਂਡ ਤੇ ਜਾ ਕੇ ਕੰਮ ਕਰਦੇ ਹੋ।
ਹੂੰ
ਜੇ ਮੁੱਖ ਜਿਹੜੇ ਜਿਹੜੇ ਮੰਤਰੀ ਸਾਹਿਬ ਨੇ ਉਹ ਇਹ ਕੰਮ ਉੱਥੋਂ ਦੇ ਲੋਕ ਜਿਹੜੇ ਆਲਰੇਡੀ ਕਰ ਰਹੇ ਸੀਗੇ ਜਾਂ ਜਿਹੜੀਆਂ ਸੰਸਥਾਵਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਕਰਨ ਦਿੰਦੇ, ਪਰ ਉਹ ਆਪਣਾ ਕੰਮ ਜਿਹੜਾ ਜਿਹੜਾ ਐਜ਼ ਏ ਮੁੱਖ ਮੰਤਰੀ, ਜਿਹੜਾ ਐਜ਼ ਏ ਮੰਤਰੀ ਰਿਸਪੌਂਸਿਬਿਲਟੀ ਉਹਨਾਂ ਨੇ ਮੰਤਰੀ ਦੇ ਤੌਰ ਤੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਸੀ ਉਸ ਨੂੰ ਨਿਭਾਉਂਦੇ ਤਾਂ ਉਹ ਜ਼ਿਆਦਾ ਬੈਟਰ ਹੁੰਦਾ ਕਿ ਉਹ, ਕਿਉਂਕਿ ਉਹਨਾਂ ਨੂੰ ਇੱਕ ਮਜ਼ਦੂਰੀ ਦੀ ਜਿਹੜੀ ਡਿਊਟੀ ਸਰਕਾਰ ਲੋਕਾਂ ਨੇ ਨਹੀਂ ਦਿੱਤੀ ਹੋਈ ਹੈ, ਉਹਨਾਂ ਨੂੰ ਡਿਊਟੀ ਮੰਤਰੀ ਦੀ ਦਿੱਤੀ ਹੋਈ ਹੈ ਤੇ ਮੰਤਰੀ ਦਾ ਕੰਮ ਜਿਹੜਾ ਹੈ ਬੋਰੇ ਚੱਕਣਾ ਨਹੀਂ ਹੁੰਦਾ, ਮੰਤਰੀ ਦਾ ਕੰਮ ਐਡਮਿਨਿਸਟ੍ਰੇਸ਼ਨ ਪੱਧਰ ਤੇ ਮੰਤਰੀ ਪ੍ਰਬੰਧ ਕਰਨਾ ਹੁੰਦਾ ਹੈ, ਜਿਹੜਾ ਪਹਿਲਾਂ ਨਹੀਂ ਕੀਤਾ ਗਿਆ, ਜਿਸ ਦਾ ਖਮਿਆਜ਼ਾ ਪੰਜਾਬ ਨੇ ਭੁਗਤਿਆ।
ਜੀ। ਹੂੰ ਜੀ ਰਿਸਪੌਂਸਿਬਿਲਟੀ ਬਣਦੀ ਉਹਨਾਂ ਦੀ। ਜੀ। ਹੂੰ ਉਹ ਨਹੀਂ ਨਿਭਾਈ। ਹਾਂ, ਬਿਲਕੁਲ। ਅੱਛਾ ਜੀ। ਬਿਲਕੁਲ। ਪ੍ਰਬੰਧ ਕਰਨਾ ਹੁੰਦਾ ਜੀ। ਹੂੰ ਜੀ।
ਤੇ ਹੁਣ ਜਿਹੜਾ ਹੈ ਇੱਕ ਤਰ੍ਹਾਂ ਦੇ ਨਾਲ ਜਿਵੇਂ ਕਿਹਾ ਜਾ ਰਿਹਾ, ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਕਿ ਸਰਕਾਰ ਜਿਹੜੀ ਹੈ ਪੂਰੀ ਤਰ੍ਹਾਂ ਡਰਾਮੇਬਾਜ਼ੀ ਕਰ ਰਹੀ ਹੈ।
ਹੂੰ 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 ਬਿਲਕੁਲ।
ਜੀ।
ਅੱਛਾ ਲਾਲੀ ਜੀ, ਹੜ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕੈਬਨਿਟ ਮੀਟਿੰਗ ਰੱਖੀ ਗਈ ਸੀ, ਪਰ ਉਧਰ ਸੀਐਮ ਸਾਹਿਬ ਦੀ ਜਿਹੜੀ ਹੈਲਥ ਹੈ ਉਹ ਇਸ਼ੂ ਆ ਗਿਆ ਸੀ, ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਹੂੰ
ਬਾਅਦ ਦੇ ਵਿੱਚ ਉਹ ਜਿਹੜੀ ਮੀਟਿੰਗ ਹੈ ਮੁਲਤਵੀ ਕਰ ਦਿੱਤੀ ਜਾਂਦੀ ਹੈ। ਇਸ ਦੇ ਨਾਲ ਵੀ ਪੰਜਾਬ ਦੇ ਵਿੱਚ ਪੰਜਾਬੀ ਸਿਆਸਤ ਦੇ ਵਿੱਚ ਜਿਹੜਾ ਬੁਰਾ ਪ੍ਰਭਾਵ ਦੇਖਣ ਨੂੰ ਮਿਲਿਆ, ਤੁਹਾਡੇ ਅਨੁਸਾਰ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਪੱਖ ਕੀ ਨੇ ਇਸ ਮੀਟਿੰਗ ਨੂੰ ਲੈ ਕੇ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਦੇ ਬਿਮਾਰ ਹੋਣ ਕਾਰਨ
ਹੂੰ
ਕੈਬਨਿਟ ਦੀ ਮੀਟਿੰਗ ਨੂੰ ਰੱਦ ਕਰਨਾ ਕੋਈ ਤੁਕ ਨਹੀਂ ਬਣਦੀ।
ਹੂੰ ਜੀ।
ਇਸ ਇਸ ਤਰ੍ਹਾਂ ਜਿਸ ਤਰ੍ਹਾਂ ਦੇ ਸਮੇਂ ਦੇ ਵਿੱਚੋਂ ਪੰਜਾਬ ਲੰਘ ਰਿਹਾ, ਇਸ ਐਮਰਜੈਂਸੀ ਦੇ ਵਿੱਚ ਜੇ ਮੁੱਖ ਮੰਤਰੀ ਸਾਹਿਬ ਬਿਮਾਰ ਹੋ ਗਏ
ਰਾਈਟ। ਹੂੰ
ਤੇ ਦੂਜੇ ਜਿਹੜੇ ਸੀਨੀਅਰ ਮੰਤਰੀ ਆ ਉਹਨਾਂ ਨੂੰ ਕਮਾਂਡ ਦੇ ਕੇ ਉਹ ਜਿਹੜੇ ਨੇ ਉਹ ਮੀਟਿੰਗ ਕਰ ਸਕਦੇ ਸੀਗੇ, ਕਿਉਂਕਿ ਇਹ ਮੀਟਿੰਗ ਜਿਹੜੀ ਸੀ ਉਹ ਹੜ੍ਹਾਂ ਦੇ ਬਾਰੇ ਸੀਗੀ।
ਹੂੰ ਬਿਲਕੁਲ। ਹੂੰ
ਵੈਸੇ ਤਾਂ ਜਿਹੜੀ ਇਹ ਸਰਕਾਰ ਹੈ, ਕਿਉਂਕਿ ਲਗਭਗ ਇੱਕ ਮਹੀਨਾ ਹੋਣ ਵਾਲਾ ਪੰਜਾਬ ਦੇ ਵਿੱਚ ਹੜ੍ਹਾਂ ਨੂੰ, ਤੇ ਇੱਕ ਇੱਕ ਇਹਨਾਂ ਨੇ ਮੀਟਿੰਗ ਕੀਤੀ ਵੀ ਹੈ, ਤੇ ਜਦ ਕਿ ਇਹ ਮੀਟਿੰਗ ਇਹ ਇਸ ਤਰ੍ਹਾਂ ਦਾ ਸਮਾਂ ਹੈ ਕਿ ਇਹਦੇ ਵਿੱਚ ਸਰਕਾਰ ਨੂੰ ਹਰ ਹਫ਼ਤੇ ਕੈਬਨਿਟ ਮੀਟਿੰਗ ਕਰਨੀ ਚਾਹੀਦੀ, ਪੂਰਾ ਜਿਹੜਾ ਹੈ ਜਾਇਜ਼ਾ ਲੈਣਾ ਚਾਹੀਦਾ ਸੀ, ਆਲ ਪਾਰਟੀ ਮੀਟਿੰਗ ਕਰਨੀ ਚਾਹੀਦੀ ਸੀ, ਸੂਬੇ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਜਿਹੜੀਆਂ ਜਿਸ ਪੱਧਰ ਤੇ ਲੋਕ ਜਿਹੜੇ ਇੱਕ ਦੂਜੇ ਨੂੰ ਸਪੋਰਟ ਕਰਨ ਲੱਗੇ ਹੋਏ ਆ ਉਹਨਾਂ ਦੇ ਨਾਲ ਰਾਬਤਾ ਕਰਨਾ ਚਾਹੀਦਾ ਸੀ।
ਜੀ ਜੀ। ਹੂੰ ਬਿਲਕੁਲ। ਹੂੰ ਜੀ। ਹੂੰ
ਪਰ ਤੁਸੀਂ ਦੇਖੋ, ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ ਅਜਨਾਲੇ ਦੀ, ਉੱਥੇ ਇੱਕ ਜਿਹੜੇ ਕੁਝ ਲੋਕ ਨੇ, ਪੋਲੀਟੀਕਲ ਲੋਕ, ਉਹਨਾਂ ਨੇ
ਜੀ।
ਇੱਕ ਤਰ੍ਹਾਂ ਦੇ ਨਾਲ ਧਰਨਾ ਲਾ ਦਿੱਤਾ ਕਿ ਜਿਹੜੇ ਲੋਕ ਰਾਸ਼ਨ ਲੈ ਕੇ ਆਉਂਦੇ ਨੇ ਜਾਂ ਰਾਹਤ ਕੰਮ ਰਾਹਤ ਸਮੱਗਰੀ ਲੈ ਕੇ ਆਉਂਦੇ, ਉਹਨਾਂ ਨੂੰ ਇਹੀ ਨਹੀਂ ਪਤਾ ਕਿ ਉਹਨਾਂ ਨੇ ਦੇਣੀ ਕਿੱਥੇ ਹੈ, ਤੇ ਉਹ ਕਿਤੇ ਵੀ ਮਤਲਬ ਜਾ ਕੇ ਜਿਹੜੇ ਆ ਉਹ ਦੇਈ ਜਾ ਰਹੇ ਆ।
ਹੂੰ ਜੀ ਬਿਲਕੁਲ।
ਉਹ ਮਿਸ ਮਿਸ ਯੂਜ਼ ਜਿਹੜਾ ਹੈ ਉਹ ਸਮੱਗਰੀ ਦਾ ਵੀ, ਐਨਰਜੀ ਦਾ ਵੀ, ਪੈਸੇ ਦਾ ਵੀ ਹੋ ਰਿਹਾ।
ਹੂੰ ਜੀ ਬਿਲਕੁਲ।
ਸੋ ਉਹਨਾਂ ਦੀ ਮੈਨੂੰ ਗੱਲ ਚੰਗੀ ਲੱਗੀ ਹੈ ਜਿਹੜੇ ਉਹ ਕਹਿ ਰਹੇ ਸੀਗੇ, ਸ਼ਾਇਦ ਦਲ ਖਾਲਸਾ ਦੇ ਉਹ ਐਕਟਿਵਿਸਟ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਕੋਈ ਪ੍ਰੋਗਰਾਮ ਤਾਂ ਬਣਾਓ, ਕੋਈ ਸਿਸਟਮ ਤਾਂ ਬਣਾਓ, ਕਿੱਥੇ ਲੋੜ ਹੈ ਕਿੱਥੇ ਨਹੀਂ ਲੋੜ ਹੈ।
ਹੂੰ ਜੀ ਜੀ ਹੂੰ ਬਿਲਕੁਲ। ਹੂੰ
ਤੁਸੀਂ ਅੰਨ੍ਹੇਵਾਹ ਟਰੈਲੀਆਂ ਜਾ ਟਰਾਲੀਆਂ ਜਿਹੜੀਆਂ ਨੇ ਜਾ ਰਹੀਆਂ ਨੇ, ਗੱਡੀਆਂ ਜਾ ਰਹੀਆਂ ਨੇ, ਸੁੱਟੀ ਜਾ ਰਹੇ ਹੋ। ਜਿੱਥੇ ਲੋੜ ਹੈ, ਜਿਸ ਦੀ ਲੋੜ ਹੈ, ਕਿਸ ਚੀਜ਼ ਦੀ ਲੋੜ ਹੈ, ਕਿਸ ਦੀ ਨਹੀਂ ਹੈ, ਇਹ ਪਲਾਨ ਕਿਹਨੇ ਕਰਨਾ ਚਾਹੇ ਕਰਨਾ ਸੀ?
ਉੱਥੇ ਬਿਲਕੁਲ। ਹੂੰ ਜੀ ਜੀ ਬਿਲਕੁਲ।
ਐਡਮਿਨਿਸਟ੍ਰੇਸ਼ਨ ਨੇ ਕਰਨਾ ਸੀ, ਸਰਕਾਰ ਨੇ ਕਰਨਾ ਸੀ। ਸੋ ਇਹ ਜਿਹੜਾ ਪੰਜਾਬ ਦੇ ਵਿੱਚ ਲੋਕਾਂ ਦਾ ਥੋੜਾ ਬਹੁਤਾ ਬਚਾਅ ਹੋਇਆ ਹੈ, ਇਹ ਲੋਕਾਂ ਦਾ, ਸੰਸਥਾਵਾਂ ਦਾ, ਜਾਂ ਜਿਹੜੇ ਪੰਜਾਬੀਆਂ ਨੇ ਜਿਹੜਾ ਸਾਡਾ ਕਲਚਰ ਹੈ ਇੱਕ, ਜਿਹੜਾ ਕਹਿੰਦੇ ਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸਾਡਾ ਜਿਹੜਾ <clears throat> ਗੁਰੂਆਂ ਨੇ ਸਾਨੂੰ ਜਿਹੜਾ ਕਲਚਰ ਦਿੱਤਾ ਹੋਇਆ, ਸਾਡਾ ਜਿਹੜਾ ਸੱਭਿਆਚਾਰ ਸਾਨੂੰ ਦਿੱਤਾ ਹੋਇਆ ਕਿ ਅਸੀਂ ਆਫਤਾਂ ਦੇ ਵਿੱਚ ਖੜਦੇ ਹਾਂ, ਲੜਦੇ ਹਾਂ ਤੇ ਇੱਕ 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 ਦੂਜੇ ਦੀ ਦੀ ਮਦਦ ਵੀ ਕਰਦੇ ਹਾਂ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਡਟ ਕੇ ਸਾਹਮਣਾ ਕਰਦੇ ਹਾਂ। ਬਿਲਕੁਲ। ਬਿਲਕੁਲ। ਹੂੰ
ਸਿਰਫ ਇਹੀ ਨਹੀਂ ਕਿ ਇਹ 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 ਹਿੰਦੂ ਹੈ ਜੀ, ਇਹ ਸਿੱਖ ਹੈ ਜੀ, ਇਹ ਮੁਸਲਮਾਨ ਹੈ ਜੀ, ਇਹ ਈਸਾਈ ਹੈ ਜੀ, ਨਾ।
ਜੀ
ਬਿਯੋਂਡ ਦਾ ਜਿਹੜੀਆਂ ਆਈਡੀਓਲੋਜੀ, ਬਿਯੋਂਡ ਦਾ ਰਿਲੀਜਨ, ਬਿਯੋਂਡ ਦਾ ਜਿਹੜਾ ਰੀਜਨ, ਠੀਕ ਹੈ।
ਹੂੰ ਬਿਲਕੁਲ।
ਸੋ ਇਸ ਤਰ੍ਹਾਂ ਦਾ ਜਿਹੜਾ ਇਹ ਕਲਚਰ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਥੋੜਾ ਬਹੁਤਾ ਬਚਾਅ ਹੋਇਆ ਹੈ ਜਾਂ ਜਿਹੜਾ ਲੋਕ ਲੋਕਾਂ ਨੂੰ ਸੰਭਾਲ ਰਿਹਾ, ਉਹ ਲੋਕ ਆਪਣੇ ਆਪ ਸੰਭਾਲ ਰਹੇ ਆ, ਉਹ ਸਾਡੇ ਕਲਚਰ ਦੀ ਦੇਣ ਹੈ।
ਜੀ।
ਸਰਕਾਰ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ।
ਅਸੀਂ ਨਾਲ ਹੀ ਗੱਲ ਕਰਾਂਗੇ ਸਰ ਆਪਾਂ bbmb ਦੀ ਮੀਟਿੰਗ ਨੂੰ ਲੈ ਕੇ।
ਹੂੰ
ਉਹਨਾਂ ਨੇ ਮੀਟਿੰਗ ਕੀਤੀ ਹੈ, ਚੇਅਰਮੈਨ ਮਨੋਜ ਤ੍ਰਿਪਾਠੀ ਨੇ ਕਿਹਾ ਕਿ ਪੰਜਾਬ ਹੜ੍ਹਾਂ 'ਚ ਨਾ ਡੁੱਬਦਾ ਜੇ ਹਰਿਆਣੇ ਨੂੰ ਪਾਣੀ ਦਿੱਤਾ ਹੁੰਦਾ। ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਜਦੋਂ ਪੰਜਾਬ ਦੇ ਵਿੱਚ ਪਾਣੀ ਦੀ ਲੋੜ ਹੁੰਦੀ ਹੈ ਤਾਂ ਹਰਿਆਣਾ ਮੰਗ ਕਰਦਾ ਵੀ ਸਾਨੂੰ ਵੀ ਚਾਹੀਦਾ ਵਾਧੂ ਪਾਣੀ ਦਿਓ, ਅਸੀਂ ਝੋਨੇ ਦੀ ਜਿਹੜੀ ਫਸਲ ਹੈ ਉਹ ਲਾਣੀ ਹੈ, ਪਰ ਉਦੋਂ ਪੰਜਾਬ ਨਹੀਂ ਮੰਨਦਾ ਕਿਉਂਕਿ ਉਦੋਂ ਪੰਜਾਬ ਨੂੰ ਵੀ ਪੂਰੀ ਪਾਣੀ ਦੀ ਜ਼ਰੂਰਤ ਹੁੰਦੀ ਹੈ।
ਹੂੰ ਹੂੰ
ਪਰ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੁੰਦੇ ਨੇ ਤਾਂ ਪੰਜਾਬ ਦੇ ਲੋਕ ਕਹਿੰਦੇ ਨੇ ਵੀ ਇਹ ਪਾਣੀ ਨਹਿਰਾਂ ਦੇ ਵਿੱਚ ਰਿਲੀਜ਼ ਕੀਤਾ ਜਾਵੇ, ਤਾਂ ਉਦੋਂ ਫਿਰ ਹਰਿਆਣਾ ਸਰਕਾਰ ਹੈ ਜਾਂ ਰਾਜਸਥਾਨ ਸਰਕਾਰ ਹੈ ਉਹ ਅੱਗੇ ਆਉਂਦੀ ਹੈ ਵੀ ਅਸੀਂ ਇਹ ਪਾਣੀ ਨਹੀਂ ਲੈਣਾ। ਤੁਸੀਂ ਇਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਮਨੋਜ ਤ੍ਰਿਪਾਠੀ ਦਾ ਇੱਕ ਤਰਫਾ ਬਿਆਨ ਪੰਜਾਬ ਨੂੰ ਦਰਕਿਨਾਰ ਕਰਕੇ ਕਿਵੇਂ ਦੇਖਦੇ ਹੋ?
ਗੁਰਪਿਆਰ, ਤੁਸੀਂ ਇੱਕ ਕੱਲ ਕਿਸਾਨ ਅਨੰਦਪੁਰ ਏਰੀਏ ਦੇ ਵਿੱਚ ਇੱਕ ਕਿਸਾਨ ਦੇ ਨਾਲ ਗੱਲਬਾਤ ਕਰ ਰਹੇ ਸੀਗੇ,
ਜੀ।
ਬਿਲਕੁਲ ਗਰਾਊਂਡ 'ਚ ਪਾਣੀ ਦੇ ਵਿੱਚ ਜਿਹੜੇ ਖੜੇ ਸੀ, ਉਹਨਾਂ ਨੇ ਇੱਕ ਗੱਲ ਕਹੀ ਕਿ ਇਹ ਪੰਜਾਬ ਦੇ ਖਿਲਾਫ ਇੱਕ ਸਾਜ਼ਿਸ਼ ਹੈ।
ਹੂੰ ਜੀ ਹੂੰ
ਮੈਨੂੰ ਥੋੜਾ ਜਿਹਾ ਲੱਗ ਉਹਨਾਂ ਦਾ ਬਿਆਨ ਜਿਹੜਾ ਸੀ ਉਹ ਅਟਪਟਾ ਜਿਹਾ ਲੱਗਿਆ
ਹੂੰ
ਕਿ ਇਸ ਤਰ੍ਹਾਂ ਨਹੀਂ ਹੁੰਦਾ ਵੀ ਸਾਜ਼ਿਸ਼ ਹੈ ਜੀ, ਪੰਜਾਬ ਨੂੰ ਡੁਬੋਤਾ ਜੀ, ਉਹ ਕਰਤਾ ਜੀ।
ਜੀ।
ਪਰ ਜਦੋਂ bbmb ਦੀ ਮੈਂ ਸਟੇਟਮੈਂਟ ਸੁਣਦਾ ਜਾਂ bbmb ਵੱਲੋਂ ਜਿਹੜਾ ਡਾਟਾ ਦਿੱਤਾ ਗਿਆ ਉਹਨੂੰ ਮੈਂ ਦੇਖਦਾ ਤੇ ਮੈਨੂੰ ਲੱਗਦਾ ਕਿ ਸਾਰਾ ਸਾਰੇ ਜਿਵੇਂ ਰਲੇ ਹੁੰਦੇ ਆਪਸ ਵਿੱਚ।
ਹੂੰ ਹੂੰ
ਹੁਣ ਤੁਸੀਂ ਦੇਖੋ, ਮੈਂ ਉਹਦੇ ਉਹਦੇ ਡਾਟੇ ਦੀ ਉਹ ਗੱਲ ਕਰਦਾ ਜਿਹੜਾ ਮਨੋਜ ਤ੍ਰਿਪਾਠੀ ਨੇ ਡਾਟਾ ਦਿੱਤਾ ਹੈ।
ਜੀ।
ਉਹਨਾਂ ਨੇ ਕਿਹਾ ਕਿ ਇੱਕ ਜੁਲਾਈ ਤੋਂ ਲੈ ਕੇ ਪੰਜ ਸਤੰਬਰ ਤੱਕ ਬਿਆਸ ਦੇ ਵਿੱਚ ਗਿਆਰਾਂ ਦਸ਼ਮਲਵ ਸੱਤ ਬਿਲੀਅਨ ਕਿਊਬਿਕ ਮੀਟਰ ਜਿਹੜਾ ਪਾਣੀ ਹੈ ਉਹ ਆਇਆ ਹੈ।
ਹੂੰ ਹੂੰ ਜੀ।
ਇਹ ਵੀਹ ਸੌ ਤੇਈ ਦੇ ਵਿੱਚ ਨੌਂ ਪੁਆਇੰਟ ਬਵੰਜਾ ਮਿਲੀਅਨ ਸੀਗਾ
ਹੂੰ
ਤੇ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਫਲੱਡ ਆਏ ਹੈ ਉਦੋਂ ਇਹ ਪਾਣੀ ਸੱਤ ਪੁਆਇੰਟ ਚੁਰਾਨਵੇਂ ਬਿਲੀਅਨ ਕਿਊਬਿਕ ਮੀਟਰ ਸੀਗਾ।
ਜੀ। ਹੂੰ
ਹੁਣ ਜੇ ਇਹਨਾਂ ਨੂੰ ਕੋਈ ਪੁੱਛੇ ਕਿ ਭਾਈ ਸਾਹਿਬ ਤੇਈ ਦੇ ਵਿੱਚ ਹੜ੍ਹ ਆਇਆ ਸੀ, ਨੌਂ ਪੁਆਇੰਟ ਬਵੰਜਾ ਪਾਣੀ ਆ ਗਿਆ ਆ ਗਿਆ ਸੀ, ਉਦੋਂ ਹੜ੍ਹ ਆ ਗਏ ਸੀਗੇ, ਅਠਾਸੀ ਦੇ ਵਿੱਚ ਸੱਤ ਪੁਆਇੰਟ ਚੁਰਾਨਵੇਂ ਬਿਲੀਅਨ ਕਿਊਬਿਕ ਤੇ ਹੜ੍ਹ ਆ ਗਏ ਸੀਗੇ, ਤੇ ਤੁਸੀਂ ਵੇਟ ਕਰ ਰਹੇ ਸੀਗੇ ਕਿ ਪੰਜਾਬ ਦੇ ਕਿ ਜਦੋਂ ਗਿਆਰਾਂ ਸੱਤਰ ਹੋਊਗਾ ਉਦੋਂ ਅਸੀਂ ਉਦੋਂ ਉਦੋਂ ਪਾਣੀ ਰਿਲੀਜ਼ ਕਰਾਂਗੇ।
ਜੀ। ਹੂੰ ਬਿਲਕੁਲ ਹੂੰ ਜੀ। ਹੂੰ ਬਿਲਕੁਲ। ਉਧਰ ਰਿਲੀਜ਼ ਕਰਾਂਗੇ। ਹੂੰ ਬਿਲਕੁਲ।
ਜਦੋਂ ਤੁਹਾਡੇ ਕੋਲ ਪਾਣੀ ਜਿਹੜਾ ਹੈ, ਜਿਹੜੇ ਪਾਣੀ ਜਿਹੜੀ ਬੜੀ ਬੇਹੂਦਾ ਜਿਹੜੀ ਦਲੀਲ ਇਹ ਲੱਗਦੀ ਹੈ ਕਿ ਜੀ ਪੰਜਾਬ ਜਿਹੜਾ ਹੈ ਪਾਣੀ ਜੇ ਛੱਡ ਦਿੰਦਾ ਹਰਿਆਣੇ ਨੂੰ, ਕਿੰਨਾ ਪਾਣੀ ਮੰਗਦੇ ਸੀ?
ਹੂੰ ਜੀ ਬਿਲਕੁਲ ਹਾਂਜੀ।
ਚਾਰ ਹਜ਼ਾਰ ਕਿਊਸਕ ਮੰਗ ਰਹੇ ਸੀਗੇ, ਠੀਕ ਹੈ ਜੀ। ਤੇ ਉਹ ਮਸਲਾ ਸੀ ਵੀਹ ਜੂਨ ਤੱਕ ਦਾ।
ਹੂੰ
ਵੀਹ ਜੂਨ ਵੀਹ ਜੂਨ ਤੋਂ ਬਾਅਦ ਪਾਣੀ ਦੀ ਰੀਅਲਾਟਮੈਂਟ ਹੋਈ ਹੈ ਤੇ ਪਾਣੀ ਛੱਡਣ ਦੀ ਜਿਹੜੀ ਮੈਨੇਜਮੈਂਟ ਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਕਿਹਦੀ ਸੀਗੀ?
ਹੂੰ ਬਿਲਕੁਲ।
ਸੋ ਡਾਟਾ ਦਿਖਾ ਕੇ ਤੇ ਇੱਕ ਮਹੀਨਾ ਹੋ ਗਿਆ ਪੰਜਾਬ ਦੇ ਵਿੱਚ ਜਿਹੜਾ ਫਾਜ਼ਿਲਕਾ ਏਰੀਆ ਜਾਂ ਸੁਲਤਾਨਪੁਰ ਲੋਧੀ ਦਾ ਏਰੀਆ ਹੈ, ਜਿੱਥੇ ਲਗਭਗ ਇੱਕ ਮਹੀਨਾ ਹੋ ਗਿਆ ਉੱਥੇ ਪਾਣੀ ਜਿਹੜਾ ਹੈ ਬੰਨ ਟੁੱਟਿਆ ਸੀ ਤੇ ਪਾਣੀ ਐਂਟਰ ਕੀਤਾ ਸੀ, ਤੇ ਉਦੋਂ ਤੋਂ bbmb ਸੁੱਤੀ ਪਈ ਸੀ।
ਹੂੰ ਜੀ। ਜੀ ਬਿਲਕੁਲ। ਹੂੰ
ਹੁਣ ਜਦੋਂ ਪੰਜਾਬ ਦੇ ਵਿੱਚ ਕੇਂਦਰੀ ਟੀਮਾਂ ਆ ਗਈਆਂ, ਇਕੱਲਾ ਪੰਜਾਬ ਨਹੀਂ, ਈਵਨ ਹਿਮਾਚਲ ਦੇ ਜਿਹੜੀ ਸਰਕਾਰ ਹੈ ਜਾਂ ਉੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਉੱਥੋਂ ਦੇ ਜਿਹੜੇ ਜਿਹੜੇ ਜਾਣਕਾਰ ਲੋਕ ਨੇ, ਉਹ ਉਹਨਾਂ ਨੇ ਜਦੋਂ bbmb ਦੀ ਖਿਚਾਈ ਕੀਤੀ, ਜਦੋਂ ਲੋਕ ਸਿੱਧਾ ਕਹਿਣਾ ਸ਼ੁਰੂ ਕਰਤਾ ਕਿ ਇਹ bbmb ਦੀ ਮਿਸਮੈਨੇਜਮੈਂਟ ਹੈ,
ਜੀ ਬਿਲਕੁਲ।
ਤੇ ਇਹ ਉਦੋਂ ਤੁਸੀਂ ਮਹੀਨੇ ਬਾਅਦ ਆ ਕੇ ਤੁਹਾਨੂੰ ਯਾਦ ਆਇਆ ਕਿ ਅਸੀਂ ਇਹ ਡਾਟਾ ਦੇਣਾ ਹੈ।
ਜੀ। ਅੱਛਾ ਲਾਲੀ ਜੀ, bbmb ਨੇ ਤਾਂ ਆਪਣਾ ਪੱਲਾ ਝਾੜ ਲਿਆ, ਸਾਰਾ ਜਿਹੜਾ ਦੋਸ਼ ਹੈ ਉਹ ਪੰਜਾਬ ਸਿਰ ਮੜਤਾ।
ਹੂੰ
ਉਧਰ ਨਾਲ ਹੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਹਾ ਵੀ ਪੰਜਾਬ ਦੇ ਵਿੱਚ ਹੜ੍ਹਾਂ ਦਾ ਮੁੱਖ ਕਾਰਨ ਹੈ ਇਲੀਗਲ ਮਾਈਨਿੰਗ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਪੰਜਾਬ ਦੇ ਵਿੱਚ ਸਿਰਫ ਇਲੀਗਲ ਮਾਈਨਿੰਗ ਕਰਕੇ ਇਹ ਹੜ੍ਹ ਆਏ ਨੇ ਕਿ ਇਹਦੇ ਵਿੱਚ bbmb ਦੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਉਹ?
ਦੇਖੋ, ਪੋਲੀਟੀਕਲ ਪਾਰਟੀਆਂ ਦਾ ਜਿਹੜਾ ਪੂਰਾ ਜਿਹੜੀ ਪੋਲਿਟਿਕਸ ਹੈ ਨਾ, ਉਹ ਇਹ ਨਹੀਂ ਹੈ ਕਿ ਇਹ ਇਹ ਜਿਹੜੇ ਫਲੱਡ ਆਏ ਹੈ, ਜਿਹੜੇ ਇਹ ਹੜ੍ਹ ਆਏ ਹੈ, ਇਹ ਇੱਕ ਕੋਈ ਕੁਦਰਤੀ ਆਫਤ ਹੈ ਜਾਂ ਮੈਨ ਮੇਡ ਆਫਤ ਹੈ, ਤਾਂ ਇਹਦੇ ਵਾਸਤੇ ਰਲ ਮਿਲ ਕੇ ਕੋਈ ਜਿਹੜੀ ਪਾਲਿਸੀ ਬਣੇ ਜਾਂ ਇਹ ਇਹਦਾ ਇਹਦਾ ਕੋਈ ਜਿਹੜੀ ਇਸ ਤਰੀਕੇ ਦਾ ਪ੍ਰੋਗਰਾਮ ਬਣੇ ਕਿ ਇਹਨਾਂ ਨੂੰ ਇਹਦੇ ਇਹਨਾਂ ਨਾਲ ਕਿਸ ਤਰੀਕੇ ਨਾਲ ਟੈਕਲ ਕਰਨਾ ਹੈ, ਉਹਦੀ ਕੋਈ ਗੱਲ ਨਹੀਂ ਹੋ ਰਹੀ।
ਹੂੰ ਜੀ। ਹੂੰ ਬਿਲਕੁਲ। ਜੀ।
ਹੁਣ ਜਦੋਂ ਅਫਗਾਨਿਸਤਾਨ ਦੇ ਵਿੱਚ ਤੁਸੀਂ ਦੇਖੋ, ਬਹੁਤ ਵੱਡੀ ਉੱਥੇ ਘਟਨਾ ਵਾਪਰੀ, ਅਰਥਕੁਏਕ ਆਇਆ ਤਾਂ ਹੈ ਨਾ, ਉੱਥੇ ਕਾਫੀ ਲੋਕ ਮਰੇ।
ਹੂੰ ਹੂੰ ਅਰਥਕੁਏਕ ਜੀ। ਹੂੰ
ਮੋਦੀ ਸਾਹਿਬ ਨੇ ਤੁਰੰਤ ਟਵੀਟ ਕੀਤਾ ਕਿ ਸਾਨੂੰ ਇਸ ਗੱਲ ਦਾ ਅਫਸੋਸ ਹੈ ਤੇ ਅਸੀਂ ਉੱਥੇ ਜਿਹੜਾ ਹੈ ਰਾਹਤ ਸਮੱਗਰੀ ਭੇਜ ਰਹੇ ਹਾਂ।
ਜੀ। ਭੇਜ ਰਹੇ, ਬਿਲਕੁਲ।
ਉਦੋਂ ਕਿੰਨੀ ਦੇਰ ਪਹਿਲਾਂ ਪੰਜਾਬ ਦੇ ਵਿੱਚ ਫਲੱਡ ਸੀਗਾ, ਪੰਜਾਬ ਦੀ ਬੀਜੇਪੀ ਲੀਡਰਸ਼ਿਪ ਸੁੱਤੀ ਪਈ ਸੀ,
ਬਿਲਕੁਲ ਬਿਲਕੁਲ। ਹੂੰ
ਸੈਂਟਰ ਨੂੰ ਕੋਈ ਜਿਹੜਾ ਹੈ ਉਹ ਜਵਾਬ ਨਹੀਂ ਸੀ।
ਜੀ।
amitshah ਜੀ ਦਿੱਲੀ ਤੋਂ ਸਿੱਧਾ ਜੰਮੂ ਜਾ ਸਕਦੇ, ਪੰਜਾਬ ਨਹੀਂ ਆ ਸਕਦੇ।
ਹੂੰ ਬਿਲਕੁਲ।
ਤੇ ਜਦੋਂ ਪੰਜਾਬ ਦੇ ਲੋਕਾਂ ਨੇ ਸਿੱਧਾ ਕਹਿਣਾ ਸ਼ੁਰੂ ਕਰ ਦਿੱਤਾ, ਸਰ ਪੰਜਾਬ ਸਰਕਾਰ ਨੇ ਵੀ ਸਿੱਧਾ ਕਹਿਣਾ ਸ਼ੁਰੂ ਕਰ ਦਿੱਤਾ, ਪੰਜਾਬ ਦੇ ਮੰਤਰੀਆਂ ਨੇ ਸਿੱਧਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਦੀ ਸਾਹਿਬ ਤੋਂ ਇੱਕ ਟਵੀਟ ਨਹੀਂ ਸਰਿਆ, ਤਾਂ ਜਾ ਕੇ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੂੰ ਫੋਨ ਆਉਂਦਾ ਹੈ।
ਹੂੰ ਬਿਲਕੁਲ।
ਤੇ ਮੁੱਖ ਮੰਤਰੀ ਅੱਗੋਂ ਜਿਸ ਤਰ੍ਹਾਂ ਦੀ ਸਟੇਟਮੈਂਟ ਦੇ ਰਹੇ ਆ, ਵੈਸੇ ਤਾਂ ਉਹ ਪੰਜਾਬ ਦੇ ਮੀਡੀਆ ਨਾਲ ਤਾਂ ਉਹਨਾਂ ਨੇ ਕਿਸੇ ਨਾਲ ਗੱਲ ਨਹੀਂ ਕੀਤੀ।
ਹੂੰ
ਇੱਕ ਨੈਸ਼ਨਲ ਟੀਵੀ ਚੈਨਲ ਤੇ ਬੋਲ ਰਹੇ ਸੀਗੇ ਜੀ, ਜਦੋਂ ਤੱਕ ਜਿਹੜਾ ਹੈ ਇਹ ਆਫਤ ਆ ਗਈ ਜੀ, ਕੀ ਕਰ ਸਕਦੇ ਆ ਜੀ, ਇਹ ਜਿਹੜਾ ਹੈ ਜਦੋਂ ਤੱਕ ਪਾਣੀ ਸੁੱਕਦਾ ਨਹੀਂ ਅਸੀਂ ਕਿਵੇਂ ਅੰਦਾਜ਼ਾ ਲਾ ਦਈਏ ਜੀ, ਕਿਵੇਂ।
ਜੀ। ਹੂੰ ਬਿਲਕੁਲ।
ਮੈਂ ਕਹਿੰਦਾ ਲੱਖ ਲਾਹਨਤ ਹੈ ਇਹੋ ਜੀ ਜਿਹੜੀ ਤੁਹਾਡੀ ਸਟ੍ਰੈਟਜੀ ਹੈ ਜਾਂ ਤੁਹਾਡੀ ਸੋਚ ਹੈ ਜਾਂ ਜਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ,
ਹੂੰ ਬਿਲਕੁਲ। ਜੀ। ਹੂੰ ਅੱਛਾ ਜੀ।
ਤੇ ਤੁਹਾਡੀ ਸੈਂਸਿਟੀਵਿਟੀ ਨਹੀਂ ਹੈ ਤੁਹਾਡੇ 'ਚ।
ਹੂੰ ਬਿਲਕੁਲ।
ਤੁਸੀਂ ਮਤਲਬ ਡਰਾਮੇਬਾਜ਼ੀ ਕਰਦੇ ਹੋ ਫੀਲਡ 'ਚ ਜਾ ਕੇ, ਨੈਸ਼ਨਲ ਜਿੱਥੇ ਤੁਸੀਂ ਗੱਲ ਕਰਨੀ ਹੈ ਉੱਥੇ ਤੁਸੀਂ ਕਹਿ ਰਹੇ ਹੋ ਜੀ ਸਾਡੇ ਕੋਲ ਅੰਦਾਜ਼ਾ ਨਹੀਂ।
ਹੂੰ ਜੀ।
ਉਹ ਭਾਈ ਲੋਕ ਮਰਨ ਲੱਗੇ ਹੋਏ ਹੈ, ਤਾਂ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਅਦ ਚ ਅੰਦਾਜ਼ਾ ਲਾ ਕੇ ਦੱਸਾਂਗੇ ਕਿੰਨਾ ਨੁਕਸਾਨ ਹੋਇਆ ਕੇਂਦਰ।
ਬਿਲਕੁਲ। ਹੂੰ ਜੀ।
ਸੋ ਜਿਹੜੇ ਸ਼ਿਵਰਾਜ ਚੌਹਾਨ ਹੋਣਾ ਦੀ ਤੁਸੀਂ ਗੱਲ ਕੀਤੀ ਹੈ ਕਿ ਉਹ ਆ ਗਏ ਜੀ, ਉਹ ਕਹਿੰਦੇ ਜੀ ਪੰਜਾਬ ਦੀ ਜਿਹੜੀ ਆ ਮਾਈਨਿੰਗ ਜ਼ਿੰਮੇਵਾਰ ਹੈ ਇਕੱਲੀ।
ਹੂੰ ਹੂੰ
ਮਾਈਨਿੰਗ ਵੀ ਇੱਕ ਕਾਰਨ ਹੋ ਸਕਦਾ, ਠੀਕ ਹੈ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ, ਕਿਉਂਕਿ ਪੰਜਾਬ ਸਰਕਾਰ ਕਹਿ ਚੁੱਕੀ ਹੈ ਆਪ ਕਿ ਮਾਈਨਿੰਗ ਕਰਕੇ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਦਿੱਤੇ ਹੋਏ ਆ ਐਫੀਡੈਵਿਟਸ।
ਜੀ। ਜੀ। ਬਿਲਕੁਲ। ਹੂੰ ਜੀ।
ਬੀਐਸਐਫ ਅਲਰਟ ਕਰ ਚੁੱਕੀ ਸੀਗੀ ਕਿ ਜਿਹੜੀ ਸਰਹੱਦੀ ਖੇਤਰ ਦੇ ਵਿੱਚ ਜਿਸ ਤਰੀਕੇ ਨਾਲ ਮਾਈਨਿੰਗ ਹੋ ਰਹੀ ਹੈ ਉਹਦੇ ਨਾਲ ਦਰਿਆਵਾਂ ਨੂੰ ਖਤਰਾ ਹੋ ਸਕਦਾ।
ਹੂੰ ਬਿਲਕੁਲ।
ਉਦੋਂ ਤੁਸੀਂ ਸੁੱਤੇ ਪਏ ਸੀ।
ਜੀ।
ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਹੈ, ਦੇਖੋ ਤੁਸੀਂ ਕਿੰਨੀ ਮਤਲਬ ਸ਼ਰਮ ਵਾਲੀ ਉਹ ਗੱਲ ਹੈ।
ਹੂੰ।
ਮੇਰੇ ਕੋਲ ਸ਼ਬਦ, ਮਾਫ ਕਰਨਾ, ਸਖਤ ਸ਼ਬਦ ਵਰਤ ਰਿਹਾ ਵੀ ਉਹਨਾਂ ਨੂੰ ਉਹ ਇਹ ਕਹਿ ਰਿਹਾ ਕਿ ਜੀ ਕੇਂਦਰ ਸਾਨੂੰ ਜਿਹੜੀ ਹੈ ਸਿਲਟਿੰਗ ਨਹੀਂ, ਡੀਸਿਲਟਿੰਗ ਨਹੀਂ ਕਰਨ ਦਿੰਦਾ, ਸਾਨੂੰ ਜਿਹੜੀ ਹੈ ਸਫਾਈ ਨਹੀਂ ਕਰਨ ਦਿੰਦਾ, ਦਰਿਆਵਾਂ ਦਰਿਆਵਾਂ ਦੀ ਨਹੀਂ ਨਹੀਂ ਕਰਨ ਦੇ ਰਿਹਾ।
ਜੀ। ਹੂੰ। ਨਹਿਰਾਂ ਦੇ, ਦਰਿਆਵਾਂ ਦੀ ਜੀ। ਹੂੰ।
ਉਹਨਾਂ ਨੂੰ ਭਾਈ ਸਾਹਿਬ ਕੋਈ ਦੱਸਣ ਵਾਲਾ ਹੋਵੇ, ਭਾਈ ਸਾਹਿਬ ਮਾਈਨਿੰਗ ਪਾਲਿਸੀ ਜਿਹੜੀ ਹੈ ਉਹ ਸਟੇਟ ਸਬਜੈਕਟ ਹੈ, ਸਟੇਟ ਦੀ ਮਾਈਨਿੰਗ ਪਾਲਿਸੀ ਹੈ, ਉਹ ਚੱਕ ਕੇ ਪੜ੍ਹ ਲਓ ਤੁਸੀਂ।
ਹੂੰ। ਬਿਲਕੁਲ।
ਤੇ ਉਹ ਕੇਂਦਰ ਨੂੰ ਕਹੀ ਜਾ ਰਹੇ ਆ, ਸੋ ਇਹ ਇਹ ਕਹਿ ਰਹੇ ਨਾ ਵੀ ਕਹਿੰਦੇ ਕੁੱਤੀ ਚੋਰਾਂ ਨਾਲ ਰਲੀ।
ਕੇਂਦਰ ਨੂੰ ਬਲੇਮ ਦੇ ਰਹੇ। ਹੂੰ।
ਮੈਨੂੰ ਤਾਂ ਇਹ ਲੱਗ ਰਿਹਾ ਕਿ ਇਹ ਇਸ ਇਹ ਕਹਿੰਦੇ ਨਾ ਹਮਾਮ ਮੇ ਸਭ ਨੰਗੇ ਹੈ, ਉਸ ਗੱਲ 'ਚ ਚਾਹੇ ਉਹ ਕੇਂਦਰ ਹੈ ਚਾਹੇ ਉਹ ਸਟੇਟ ਸਰਕਾਰ ਹੈ, ਤੇ ਲੋਕ ਜਿਹੜੇ ਆ ਨਾ ਬਸ ਲੋਕ ਰੱਬ ਦੇ ਆਸਰੇ ਹੀ ਹੈ।
ਜੀ। ਜੀ। ਹੂੰ। ਜੀ। ਅੱਛਾ, ਪੰਜਾਬ ਦੇ ਵਿੱਚ ਲਾਲੀ ਜੀ ਚਾਰ ਲੱਖ ਏਕੜ ਤੋਂ ਵੱਧ ਜਿਹੜੀ ਹੜ੍ਹਾਂ ਨਾਲ ਫਸਲ ਪ੍ਰਭਾਵਿਤ ਹੋਈ ਹੈ ਤੇ ਕਈ ਘਰ ਬੇਘਰ ਹੋ ਗਏ, ਕਈਆਂ ਦੇ ਘਰ ਡਿੱਗ ਗਏ, ਕਈ ਪਿੰਡ ਲਗਭਗ ਸਤਾਰਾਂ ਸੌ ਦੇ ਕਰੀਬ ਜਿਹੜੇ ਪਿੰਡ ਨੇ ਉਹ ਬਿਲਕੁਲ ਜਿਹੜੇ ਖਤਮ ਹੀ ਹੋ ਚੁੱਕੇ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ। ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਸਰਕਾਰ ਤੋਂ ਉਹ ਲੋਕ ਕੀ ਉਮੀਦ ਲਾ ਕੇ ਬੈਠੇ ਨੇ ਇੱਕ ਤਰੀਕੇ ਨਾਲ, ਤੁਸੀਂ ਕਿਵੇਂ ਬਿਆਨ ਕਰੋਗੇ ਉਹਨਾਂ ਦਾ ਦਰ?
ਦੇਖੋ, ਜਿੰਨਾ ਨੁਕਸਾਨ ਹੋਇਆ ਹਜੇ ਤਾਂ ਵੈਸੇ ਅੰਦਾਜ਼ਾ ਹੀ ਨਹੀਂ ਹੈ।
ਹੂੰ। ਜੀ।
ਅਜੇ ਤਾਂ ਜਿਹੜੀ ਇੱਕ ਇਨੀਸ਼ੀਅਲ ਲੋਕਾਂ ਦੀ ਸਾਂਭ ਸੰਭਾਲ ਹੈ, ਜਿਹੜੇ ਵੀ ਲੋਕਾਂ ਦੀ ਲੋਕ ਜਿਹੜੇ ਨੇ ਬੇਘਰ ਹੋਏ ਨੇ ਜਾਂ ਛੱਤਾਂ ਤੇ ਰਹਿ ਰਹੇ ਨੇ, ਉਹਨਾਂ ਨੂੰ ਫੀਡ ਕਰਨਾ ਜਾਂ ਉਹਨਾਂ ਦਾ ਦਵਾ ਦਾਰੂ ਕਰਨਾ, ਅਜੇ ਤਾਂ ਇੱਥੋਂ ਦੀ ਗੱਲ ਚੱਲੀ ਹੋਈ ਹੈ।
ਹੂੰ। ਜੀ। ਹੂੰ। ਜੀ। ਹੂੰ।
ਜਦੋਂ ਇਹ ਪਾਣੀ ਸੁੱਕੇਗਾ, ਜਦੋਂ ਇਹ ਪਾਣੀ ਥੱਲੇ ਜਾਏਗਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਲੋਕ ਮਰੇ ਨੇ ਅਸਲੀ, ਕਿੰਨੇ ਪਸ਼ੂ ਮਵੇਸ਼ੀ ਮਰ ਮਰੇ ਨੇ, ਫਸਲ ਹੈ ਉਹ ਖਰਾਬ, ਬਿਲਕੁਲ ਖਰਾਬ ਹੋ ਗਈ।
ਜੀ। ਹੂੰ। ਜੀ।
ਤੁਸੀਂ ਹਾਂ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਜਿਹੜਾ ਅਨੰਦਪੁਰ ਸਾਹਿਬ ਵਾਲਾ ਏਰੀਆ ਜਿੱਥੋਂ ਸਤਲੁਜ ਲੰਘਦਾ, ਇੱਥੇ ਮਾਈਨਿੰਗ ਕਿਹਾ ਗਿਆ, ਮਾਈਨਿੰਗ ਕਰਕੇ ਜਿਹੜਾ ਹੈ ਥੋੜਾ ਬਚਾਅ ਹੋ ਗਿਆ।
ਜ਼ਮੀਨ ਕੱਟੀ ਜਾ ਚੁੱਕੀ, ਬਿਲਕੁਲ। ਹੂੰ। ਬਿਲਕੁਲ।
ਕਈ ਬੰਦੇ ਆਮ ਆਦਮੀ ਪਾਰਟੀ ਦੇ ਕਈ ਲੀਡਰ ਇਸ ਇਹ ਸਟੇਟਮੈਂਟ ਦੇ ਰਹੇ ਆ ਕਿ ਜੀ ਰੋਪੜ ਜ਼ਿਲ੍ਹੇ 'ਚ ਇਸ ਕਰਕੇ ਪਾਣੀ ਇਸ ਕਰਕੇ ਬਚ ਗਿਆ ਕਿਉਂਕਿ ਮਾਈਨਿੰਗ ਕਰਕੇ ਦਰਿਆ ਗਹਿਰਾ ਹੋ ਗਿਆ ਸੀ।
ਹੂੰ। ਹਾਂ, ਕਹਿ ਰਹੇ ਜੀ। ਬਿਲਕੁਲ।
ਪਰ ਦਰਿਆ ਜਿਹੜਾ ਹੈ ਉਹ ਕਿਸ ਤਰ੍ਹਾਂ ਕਿਸਾਨਾਂ ਦੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਬਹਾ ਕੇ ਲੈ ਗਿਆ,
ਹੂੰ। ਇਹ ਵੀ ਚਿੰਤਾ ਦਾ ਵਿਸ਼ਾ।
ਉਹ ਉਹਦੀ ਭਰਪਾਈ ਕੌਣ ਕਰੇਗਾ?
ਬਿਲਕੁਲ।
ਤੇ ਜਦੋਂ ਜ਼ਮੀਨਾਂ ਜਿਹੜੀਆਂ ਹੈ, ਫਸਲ ਤਾਂ ਤੁਹਾਡੀ ਖਤਮ ਹੋ ਗਈ, ਅਗਲੀ ਫਸਲ ਜਿਹੜੀ ਹੈ ਉਹ ਵੀ ਬੀਜੀ ਨਹੀਂ ਜਾਣੀ, ਕਿਉਂਕਿ ਜਿੰਨਾ ਰੇਤਾ ਜਾਂ ਜਿੰਨਾ ਜਿਹੜੀ ਹੈ ਗਾਰ ਉੱਥੇ ਜਮ੍ਹਾਂ ਹੋ ਗਈ ਹੈ ਉਹਨੂੰ ਵੀ ਟਰੀਟ ਕਰਨ ਵਾਸਤੇ ਟਾਈਮ ਲੱਗੇਗਾ।
ਹੂੰ। ਬਿਲਕੁਲ। ਬਿਲਕੁਲ। ਹੂੰ। ਬਿਲਕੁਲ।
ਸੋ ਇਹ ਜੇ ਸਰਕਾਰ ਦੇ ਵਿੱਚ ਮੈਂ ਕਹਿੰਦਾ ਥੋੜੀ ਬਹੁਤੀ ਵੀ ਸੈਂਸਿਟੀਵਿਟੀ ਹੈ ਕਿ ਤੁਰੰਤ ਇਹਨਾਂ ਨੂੰ ਜਿਹੜਾ ਹੈ ਉਹਨਾਂ ਲੋਕਾਂ ਦਾ ਪ੍ਰਬੰਧ ਕਰਨਾ ਚਾਹੀਦਾ।
ਹੂੰ। ਜੀ।
ਇਕੱਲਾ ਇਹੀ ਨਹੀਂ, ਅਗਲੇ ਮਹੀਨੇ ਦੀ, ਇੱਕ ਮਹੀਨੇ ਦੀ, ਦੋ ਮਹੀਨੇ ਦੀ, ਤਿੰਨ ਮਹੀਨੇ ਦੀ, ਛੇ ਮਹੀਨੇ ਦੀ ਇੱਕ ਪਲੈਨਿੰਗ ਬਣਾਉਣੀ ਪਏਗੀ ਕਿ ਇਮੀਡੀਏਟਲੀ ਕੀ ਜ਼ਰੂਰਤ ਹੈ, ਪੰਦਰਾਂ ਦਿਨਾਂ ਬਾਅਦ ਕੀ ਜ਼ਰੂਰਤ ਹੋਏਗੀ।
ਬਿਲਕੁਲ। ਹੂੰ। ਜੀ।
ਤੁਸੀਂ ਦੇਖੋ ਨਾ ਵੀ ਜਦੋਂ ਉੱਥੇ ਪਸ਼ੂ ਮਰੇ ਹੋਏ ਹੋਣਗੇ, ਪਾਣੀ ਸੁੱਕੇਗਾ, ਕਿਸ ਤਰ੍ਹਾਂ ਦੀ ਬਿਮਾਰੀਆਂ ਕਿਸ ਤਰ੍ਹਾਂ ਦੀਆਂ ਆਉਣਗੀਆਂ, ਠੀਕ ਹੈ ਨਾ।
ਬਿਲਕੁਲ, ਹਾਂ, ਬਿਮਾਰੀਆਂ ਤੋਂ ਖਤਰਾ ਜੀ।
ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨੂੰ ਫਸਲਾਂ ਠੀਕ ਕਰਨ ਵਾਸਤੇ, ਕਿਸਾਨ ਜਿਹੜੇ ਪਹਿਲਾਂ ਹੀ ਕਰਜ਼ੇ ਦੀ ਮਾਰ ਹੇਠ ਹੈ, ਉਹਨਾਂ ਨੂੰ ਆਪਣੀਆਂ ਜ਼ਮੀਨਾਂ ਠੀਕ ਕਰਨ ਵਾਸਤੇ ਕਿੰਨੇ ਸਰਮਾਏ ਦੀ ਲੋੜ ਹੋਏਗੀ, ਕਿੰਨੇ ਤੇ ਕਿਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਮਸ਼ੀਨਰੀ ਦੀ ਲੋੜ ਹੋਏਗੀ।
ਹੂੰ ਬਿਲਕੁਲ ਬਿਲਕੁਲ, ਅਸਲੀ ਲੋੜ ਤਾਂ ਬਾਅਦ ਚ ਹੀ ਪੈਣੀ ਹੈ ਪਾਣੀ ਜੀ।
ਸੋ ਸਰਕਾਰ ਨੂੰ ਚਾਹੀਦਾ ਔਰ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਸਮੇਂ ਦੇ ਵਿੱਚ ਉਹ ਅੱਗੇ ਆਏ ਔਰ ਇੱਕ ਪਲਾਨਿੰਗ ਦੇ ਨਾਲ ਇੱਕ ਪ੍ਰੋਪਰ ਪਲਾਨਿੰਗ ਬਣੇ ਕਿ ਪੰਦਰਾਂ ਦਿਨ ਦੀ ਅਗਲੇ ਦਿਨ ਦੀ ਪੰਦਰਾਂ ਦਿਨ ਦੀ ਇਹ ਪਲਾਨਿੰਗ ਹੋਏਗੀ, ਉਹ ਤੋਂ ਪੰਦਰਾਂ ਦਿਨ ਦੀ ਇਹ ਹੋਏਗੀ, ਉਹ ਤੋਂ ਮਹੀਨੇ ਦੀ ਇਹ ਹੋਏਗੀ, ਦੋ ਮਹੀਨੇ ਦੀ ਇਹ ਹੋਏਗੀ, ਛੇ ਮਹੀਨੇ ਦੀ ਇਹ ਹੋਏਗੀ, ਠੀਕ ਹੈ ਨਾ।
ਹੂੰ ਜੀ। ਹੂੰ ਜੀ ਬਿਲਕੁਲ ਜੀ।
ਤੋ ਤੁਸੀਂ ਇਹ ਦੇਖੋ ਵੀ ਇੱਕ ਮਹੀਨਾ ਹੋ ਗਿਆ, ਸਰ ਪੰਜਾਬ ਸਰਕਾਰ ਇਹ ਤਾਂ ਕਹਿ ਸਕਦੀ ਕਿ ਜਿਹੜੀਆਂ ਕਿਸਾਨਾਂ ਦਾ ਜਾਂ ਸੈਂਟਰ ਗਵਰਨਮੈਂਟ ਇਹ ਤਾਂ ਕਹਿ ਸਕਦੀ ਕਿ ਜਿਹੜੇ ਕਿਸਾਨਾਂ ਨੇ ਬੈਂਕਾਂ ਤੋਂ ਕਰਜ਼ੇ ਲਏ ਹੋਏ ਆ ਉਹਦੀ ਕਿਸ਼ਤ ਦੇਣ ਦੀ ਲੋੜ ਨਹੀਂ ਹੈ ਜੇ ਰੁਕ ਜਾਓ।
ਹੂੰ ਬਿਲਕੁਲ ਜੀ, ਵਿਆਜ ਕਿਸ਼ਤਾਂ ਜੀ,
ਮਤਲਬ ਇੰਨੀ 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 ਮਾਮੂਲੀ ਜਿਹੀ ਗੱਲ ਜਿਹੜੀ ਹੈ ਸਰਕਾਰ ਇਹ ਤਾਂ ਕਹਿ ਸਕਦੀ ਹੈ, ਪਰ ਨਹੀਂ।
ਬਿਲਕੁਲ, ਸੋ ਧੰਨਵਾਦ ਲਾਲੀ ਜੀ ਤੁਹਾਡਾ ਬਹੁਤ ਬਹੁਤ ਸਾਨੂੰ ਸਮਾਂ ਦਿੱਤਾ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ ਜਲਦੀ ਸਿਹਤਮੰਦ ਹੋਣ, ਜਲਦੀ ਠੀਕ ਹੋਣ ਅਤੇ ਪੰਜਾਬ ਦੇ ਹੜ੍ਹ ਪੀੜਤ ਖੇਤਰ ਦੇ ਵਿੱਚ ਦੌਰਾ ਕਰਨ ਤੇ ਲੋਕਾਂ ਦੀਆਂ ਮੁਸੀਬਤਾਂ ਸੁਣਨ। ਸੋ ਸਾਨੂੰ ਲਾਲੀ ਜੀ ਦੀਆਂ ਗੱਲਾਂ ਤੋਂ ਸਿੱਖਣਾ ਚਾਹੀਦਾ ਤੇ ਸਰਕਾਰ ਨੂੰ ਵੀ ਜਾਗਣਾ ਚਾਹੀਦਾ ਹੈ। ਸੋ ਅਸੀਂ ਇੱਥੇ ਹੀ ਖਤਮ ਕਰਦੇ ਹਾਂ, ਫਿਰ ਮੁਲਾਕਾਤ ਕਰਾਂਗੇ ਤੁਹਾਡੇ ਨਾਲ ਜਲਦੀ।